ਮਿੱਤਰੋ, ਟੌਪ ਕਲਾਸ ਦੀਆਂ ਤਿੰਨ ਚੰਬੀਆਂ ਘੋੜੀਆਂ ਦਿਖਾਉਣ ਲੱਗਿਆ ਤੁਹਾਨੂੰ। ਬਹੁਤ ਸੋਹਣੀਆਂ ਸੁਨੱਖੀਆਂ ਘੋੜੀਆਂ ਨੇ, ਸਵਾਰੀ ਵਗੈਰਾ ਦੀਆਂ, ਭੌਰੀਆਂ ਦੀਆਂ ਐਨ ਓਕੇ ਨੇ ਤੇ ਕੋਕੇ ਪੀਸ ਹੀ ਨੇ। ਬਾਈ ਨੇ ਤਿੰਨੇ ਜਾਨਵਰ ਸੇਲ ਕਰਨੇ ਆ। ਇੱਕ ਤਾਂ ਤੁਸੀਂ ਦੇਖ ਰਹੇ ਹੋ ਆਹ ਲਾਲ ਚੰਬੀ ਘੋੜੀ, ਜਿਹੜੀ ਸਕਰੀਨ ਤੇ ਆ ਰਹੀ ਆ, ਲਾਲ ਚੰਬੀ ਘੋੜੀ ਆ ਦੋਸਤੋ। ਇੱਕ ਆਹ ਦੇਖ ਰਹੇ ਹੋ ਤੁਸੀਂ ਕਾਲੀ ਚੰਬੀ ਘੋੜੀ ਆ ਤੇ ਇਹ ਵੀ ਬਾਈ ਸੇਲ ਕਰ ਰਿਹਾ, ਇਹ ਹੀਟ ਤੇ ਆ ਦੋਸਤੋ। ਇੱਕ ਆਹ ਨੀਲੀ ਚੰਬੀ ਘੋੜੀ ਆ, ਇਹ ਵੀ ਬਾਈ ਸੇਲ ਕਰ ਰਿਹਾ ਤੇ ਤਿੰਨੇ ਜਾਨਵਰ ਬਾਈ ਫੋਰ ਸੇਲ ਕਰ ਰਿਹਾ। ਜੇ ਕੋਈ ਮਿੱਤਰ ਪਿਆਰਾ ਚੰਬੀਆਂ ਘੋੜੀਆਂ ਭਾਲ ਰਿਹਾ, ਆ ਜਿਹੜੀ ਲਾਲ ਚੰਬੀ ਆ ਇਹ ਗੱਬਣ ਆ। ਜੇ ਕੋਈ ਮਿੱਤਰ ਪਿਆਰਾ ਕੋਈ ਨੀਲੀ ਚੰਬੀ ਭਾਲ ਰਿਹਾ, ਉਹ ਵੀ ਹੈਗੀ ਆ। ਜੇ ਕਾਲੀ ਚੰਬੀ ਭਾਲ ਰਹੇ ਹੋ ਤਾਂ ਉਹ ਵੀ ਹੈਗੀ ਆ। ਜੇ ਕੋਈ ਲਾਲ ਚੰਬੀ ਦਾ ਸ਼ੌਕੀਨ ਆ, ਉਹ ਵੀ ਹੈਗੀ ਆ। ਤਿੰਨੇ ਜਾਨਵਰ ਨੇ, ਤਿੰਨੇ ਸਾਫ ਸੁਥਰੇ ਨੇ। ਤਿੰਨਾਂ ਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਰਿਆਂ ਦੀ ਵਾਰੀ-ਵਾਰੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣਿਓ। ਤੇ ਜਿਹੜੇ ਕੋਈ ਮਿੱਤਰ ਪਿਆਰਾ ਚੰਬੀਆਂ ਘੋੜੀਆਂ ਭਾਲ ਰਿਹਾ, ਤੁਹਾਡਾ ਕੋਈ ਮਿੱਤਰ ਪਿਆਰਾ ਹੋਰ ਅੱਗੇ, ਉਹ ਜ਼ਰੂਰ ਇਹ ਵੀਡੀਓ ਅੱਗੇ ਸ਼ੇਅਰ ਕਰ ਦਿਓ ਉਹਦੇ ਤੱਕ। ਤੇ ਆਪਾਂ ਤਿੰਨਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਸਟਾਰਟ ਕਰਦੇ ਹਾਂ ਦੋਸਤੋ ਲਾਲ ਚੰਬੀ ਘੋੜੀ ਦੀ, ਜਿਹੜੀ ਸਕਰੀਨ ਤੇ ਤੁਸੀਂ ਘੋੜੀ ਵੇਖ ਰਹੇ ਹੋ। ਇਹਦੀ ਡਿਟੇਲ ਆ ਜਿਹੜੀ ਤੁਹਾਨੂੰ ਦੱਸਦੇ ਹਾਂ ਆਪਾਂ। ਘੋੜੀ ਦੀ ਹਾਈਟ ਆ ਦੋਸਤੋ ਜਿਹੜੀ ਉਨਾਹਠ ਪਲੱਸ ਆ ਤੇ ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ ਤੇ ਸ਼ਕੀਨ ਬਹੁਤਾ, ਕੰਨਾਂ ਕੁੰਨਾਂ ਦੀ ਸੋਹਣਾ ਸੋਹਣੀ ਆ ਤੇ ਪੈਰ ਲੱਤਾਂ ਚਿੱਟੀਆਂ ਨੇ, ਪੇਟ ਵਗੈਰਾ ਮੂੰਹ ਵਗੈਰਾ ਸਾਰਾ ਚਿੱਟਾਪਣ ਮਾਰਦਾ ਪੂਰਾ ਘੋੜੀ ਦੇ ਵਿੱਚੋਂ। ਤੇ ਘੋੜੀ ਨੇ ਪਿਛਲੀ ਵਾਰ ਨੁਕਰਾ ਬੱਚਾ ਦਿੱਤਾ ਸੀ ਬਹੁਤ ਸੋਹਣਾ। ਬਾਈ ਕਹਿੰਦਾ ਵੀ ਉਹ ਜਿਹੜਾ ਨੁਕਰੇ ਬੱਚੇ ਦੀ ਫੋਟੋ ਵੀਡੀਓ ਆਪਾਂ ਨੂੰ ਕੋਲੋਂ ਮਿਲ ਜਾਊਗੀ, ਆਪਾਂ ਤੁਹਾਨੂੰ ਵੀਡੀਓ ਫੋਟੋ ਭੇਜ ਦਾਂਗੇ ਜੇ ਕੋਈ ਮਿੱਤਰ ਪਿਆਰਾ ਮੰਗੂਗਾ। ਤੇ ਦੋਸਤੋ, ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਇਹ। ਕੋਠੇ ਬੁੱਧ ਸਿੰਘ ਵਾਲਾ ਨੁਕਰਾ ਘੋੜਾ ਗਾ, ਉਸ ਮੀ ਉਸ ਘੋੜੇ ਤੋਂ ਇਹ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸਵਾਰੀ ਵਗੈਰਾ ਦੀ ਐਨ ਓਕੇ ਆ, ਫਸਟ ਕਲਾਸ ਆ। ਤੇ ਜੇ ਕੋਈ ਮਿੱਤਰ ਪਿਆਰਾ ਇਹ ਪਸੰਦ ਕਰਦਾ, ਇਹਦਾ ਮੁੱਲ ਬਾਈ ਕਰਦੇ ਨੇ ਇੱਕ ਲੱਖ ਸੱਤਰ ਹਜ਼ਾਰ ਰੁਪਿਆ ਬਾਈ ਇਹਦਾ ਮੁੱਲ ਕਰਦਾ। ਜੇ ਕਿਸੇ ਮਿੱਤਰ ਪਿਆਰੇ ਦੇ ਫਿੱਟ ਬਹਿੰਦੀ ਆ ਘੋੜੀ ਇਹ, ਤਾਂ ਤੁਸੀਂ ਗੱਲਬਾਤ ਕਰ ਲਿਓ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਦੋਸਤੋ ਕਾਲੀ ਚੰਬੀ ਘੋੜੀ। ਜਿਹੜੀ ਪਿੱਛੇ ਲਾਲ ਚੰਬੀ ਘੋੜੀ ਦਿਖਾਈ ਆ ਦੋਸਤੋ, ਉਹਦੀ ਉਮਰ ਆ ਸਾਢੇ ਕੁ ਚਾਰ ਸਾਲ ਦੇ ਲਗਭਗ ਉਮਰ ਆ। ਤੇ ਜਿਹੜੀ ਆ ਕਾਲੀ ਚੰਬੀ ਘੋੜੀ ਦੇਖ ਰਹੇ ਹੋ, ਪਹਿਲਾਂ ਬਾਡੀ ਬੂਡੀ ਚੈੱਕ ਕਰੋ ਘੋੜੀ ਦੀ, ਬੜੀ ਜ਼ਬਰਦਸਤ ਬਾਡੀ ਆ, ਪਿੱਠ ਪੁੜੇ ਦੀ ਐਨ। ਬੱਚੇ ਇਹ ਵੀ ਨੁਕਰੇ ਦਿੰਦੀ ਆ, ਇਹਦਾ ਵੀ ਰਿਜ਼ਲਟ ਦੀ ਆਪਾਂ ਵੀਡੀਓ ਤੁਹਾਨੂੰ ਦਿਖਾਵਾਂਗੇ। ਨੁਕਰਾ ਇਹਨੇ ਬੱਚਾ ਇਹਨੇ ਵੀ ਪਿਛਲੀ ਵਾਰ ਨੁਕਰਾ ਦਿੱਤਾ ਤੇ ਬਾਲ ਭੌਰੀਆਂ ਦੀ ਐਨ ਓਕੇ ਆ, ਸਾਫ ਸੁਥਰੀ ਆ। ਇਹ ਸੱਠ ਇੰਚ ਹਾਈਟ ਆ ਦੋਸਤੋ ਇਹ, ਤੇ ਇਹ ਹੀਟ 'ਚ ਆਈ ਹੋਈ ਆ ਘੋੜੀ। ਜੇ ਕੋਈ ਮਿੱਤਰ ਪਿਆਰਾ ਆਪਣੇ ਮਨਪਸੰਦ ਦੇ ਘੋੜੇ ਤੋਂ ਘੋੜੀ ਕ੍ਰੋਸ ਕਰਾਉਣ ਵਾਸਤੇ ਘੋੜੀ ਲੱਭ ਰਿਹਾ ਵੀ ਆਪਾਂ ਆਪਣੇ ਮਨਪਸੰਦ ਦੇ ਘੋੜੇ ਤੋਂ ਘੋੜੀ ਕਵਰ ਕਰਾਵਾਂਗੇ, ਆਪਾਂ ਨੂੰ ਖਾਲੀ ਘੋੜੀ ਮਿਲ ਜੇ, ਤਾਂ ਤੁਹਾਡੇ ਸਾਹਮਣੇ ਆ। ਆ ਇਹਦਾ ਰਿਜ਼ਲਟ ਆ ਦੋਸਤੋ ਪਿਛਲੀ ਵਾਰ ਦਾ। ਇਹਨੇ ਪਿਛਲੀ ਵਾਰ ਨੁਕਰਾ ਬੱਚਾ ਦਿੱਤਾ ਬਹੁਤ ਸੋਹਣਾ ਤੇ ਇਸ ਵਾਰ ਇਹ ਖਾਲੀ ਆ। ਉਨਾਹਠ ਪਲੱਸ ਹਾਈਟ ਆ, ਸਾਢੇ ਪੰਜ ਇਹਦੀ ਹਾਈਟ ਆ ਜਿਹੜੀ ਸੱਠ ਇੰਚ ਆ ਦੋਸਤੋ। ਤੇ ਮੌਕੇ ਤੇ ਖਾਲੀ ਆ, ਹੀਟ 'ਚ ਆਈ ਹੋਈ ਆ। ਜੇ ਕੋਈ ਮਿੱਤਰ ਪਿਆਰਾ ਇਹ ਘੋੜੀ ਖਰੀਦਣੀ ਚਾਹੁੰਦਾ, ਸਾਢੇ ਪੰਜ ਸਾਲ ਉਮਰ ਆ ਘੋੜੀ ਦੀ, ਤਾਂ ਤੁਸੀਂ ਇਸ ਘੋੜੀ ਲਈ ਗੱਲਬਾਤ ਕਰ ਸਕਦੇ ਹੋ। ਘੋੜੀ 'ਚ ਨਖਰਾ ਨੁਖਰਾ ਬਹੁਤ ਆ, ਜ਼ਬਰਦਸਤ ਘੋੜੀ ਆ, ਕੰਨਾਂ ਦੀ ਕੁੰਨਾਂ ਦੀ ਬਹੁਤ ਸੋਹਣੀ ਘੋੜੀ ਆ। ਇਹਦਾ ਬਾਈ ਮੁੱਲ ਕਰਦਾ ਦੋਸਤੋ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਤੇ ਘੋੜੀ ਇਹ ਵੀ ਸੋਹਣੀ ਆ, ਕਾਲੀ ਚੰਬੀ ਘੋੜੀ ਆ ਦੋਸਤੋ, ਬਾਕਮਾਲ ਘੋੜੀ ਆ। ਤੇ ਇਦੋਂ ਬਾਅਦ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਨੀਲੀ ਚੰਬੀ ਘੋੜੀ। ਘੋੜੀ ਦੇਖ ਕੇ ਭੁਲੇਖਾ ਨਾ ਖਾ ਜਿਓ ਵੀ ਕਿਤੇ ਉਹੀ ਘੋੜੀ ਆ। ਇਹ ਨੀਲੀ ਚੰਬੀ ਘੋੜੀ ਆ, ਇਹਦੀ ਮਾਰਕਿੰਗ ਦਾ ਵੀ ਫਰਕ ਆ ਤੇ ਮੱਥੇ ਪੱਟੇ ਦਾ ਵੀ ਫਰਕ ਆ। ਨੀਲੀ ਚੰਬੀ ਘੋੜੀ ਆ ਦੋਸਤੋ ਇਹ, ਤੇ ਇਹ ਗੱਭਣ ਆ ਘੋੜੀ ਛੇ ਮਹੀਨਿਆਂ ਦੀ। ਇਹ ਇੱਕੋ ਹੀ ਟਾਈਮ ਵੀਡੀਓ ਬਣਾਈ ਹੋਈ ਆ ਬਾਈਆਂ ਦੀ, ਤਾਂ ਕਰਕੇ ਭੁਲੇਖਾ ਕਈ ਵਾਰ ਖਾ ਜਾਣਗੇ ਮਿੱਤਰ ਪਿਆਰੇ ਵੀ ਉਹੀ ਘੋੜੀ ਆ, ਮਾਰਕਿੰਗ ਦਾ ਫਰਕ ਆ ਮਿੱਤਰੋ। ਇਹ ਨੀਲੀ ਚੰਬੀ ਘੋੜੀ ਆ, ਕਾਲੀ ਚੰਬੀ ਘੋੜੀ ਆ ਜਿਹੜੀ ਉਹ ਖਾਲੀ ਆ। ਇਹ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਇਹਦੀ ਹਾਈਟ ਆ ਇਕਾਹਠ ਇੰਚ। ਨੀਲੀ ਚੰਬੀ ਘੋੜੀ ਆ ਨਾ ਜਿਹੜੀ, ਇਹ ਪੱਤੋ ਹੀਰਾ ਸਿੰਘ ਵਾਲੇ ਜਿਹੜਾ ਘੋੜਾ ਗਾ, ਉਸ ਘੋੜੇ ਤੋਂ ਇਹ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਐਨ ਓਕੇ ਦੀ ਰਿਪੋਰਟ ਆ ਬਾਈ ਕਹਿੰਦੇ। ਸਵਾਰੀ ਵਗੈਰਾ ਦੀ ਐਨ ਓਕੇ ਆ, ਬਹੁਤ ਸੋਹਣੀ ਸਵਾਰੀ ਕਰਾਉਂਦੀ ਆ। ਨਖਰਾ ਨੁਖਰਾ ਘੋੜੀ ਦੇ ਵਿੱਚ ਇਹਦੇ ਵੀ ਬਹੁਤ ਆ ਬਹੁਤ ਆ ਤੇ ਪੌਰੀਆਂ ਦੀ ਬਿਲਕੁਲ ਸਾਫ਼ ਨੇ। ਤਿੰਨੋਂ ਹੀ ਜਾਨਵਰ ਬਿਲਕੁਲ ਸਾਫ਼ ਨੇ ਤੇ ਸਾਊ ਸੀਲ ਨੇ, ਸ਼ੌਕੀਨ ਨੇ। ਕਿਸੇ ਨਵੇਂ ਮੁੰਡੇ ਨੇ ਘਰੇ ਰੱਖਣ ਵਾਸਤੇ ਘੋੜੀ ਖਰੀਦਣੀ ਆ ਤਾਂ ਉਹਨਾਂ ਲਈ ਵੀ ਬੈਸਟ ਨੇ ਘੋੜੀਆਂ, ਤਿੰਨੀ ਸੋਹਣੀਆਂ ਨੇ। ਇਹ ਘੋੜੀ ਆ ਜਿਹੜੀ ਨੀਲੀ ਚੰਬੀ, ਇਹ ਚਾਰ ਦੰਦ ਆ ਦੋਸਤੋ, ਲਗਭਗ ਚਾਰ ਸਵਾ ਕੁ ਚਾਰ ਸਾਲ ਦੀ ਉਮਰ ਆ ਘੋੜੀ ਦੀ। ਤੇ ਜਿਹੜਾ ਪੱਤੋ ਹੀਰੋ ਸਿੰਘ ਹੀਰਾ ਸਿੰਘ ਵਾਲੇ ਘੋੜਾ ਗਾ, ਉਹਦੀ ਹਾਈਟ ਅਠਾਹਠ ਇੰਚ ਆ। ਬਹੁਤ ਚੰਗੇ ਘੋੜੇ ਤੋਂ ਇਹ ਗੱਭਣ ਆ ਘੋੜੀ। ਇਹਦਾ ਬਾਈ ਮੁੱਲ ਕਰਦੇ ਨੇ ਦੋ ਲੱਖ ਸੱਤਰ ਹਜ਼ਾਰ ਰੁਪਈਆ। ਤੇ ਤਿੰਨੋਂ ਘੋੜੀਆਂ ਸਾਫ਼ ਸੁਥਰੀਆਂ ਨੇ ਮਿੱਤਰੋ। ਜਿਹੜੀ ਲਾਲ ਚੰਬੀ ਘੋੜੀ ਆ ਉਹ ਚਾਰ ਮਹੀਨਿਆਂ ਦੀ ਗੱਭਣ ਆ, ਉਹਦਾ ਕੱਦ ਉਣਾਹਠ ਪਲੱਸ ਆ। ਤੇ ਜਿਹੜੀ ਕਾਲੀ ਚੰਬੀ ਘੋੜੀ ਆ ਉਹਦਾ ਸੱਠ ਇੰਚ ਕੱਦ ਆ ਤੇ ਉਹ ਮੌਕੇ ਤੇ ਖਾਲੀ ਆ, ਹੀਟ 'ਚ ਆਈ ਹੋਈ ਆ। ਕੋਈ ਮਿੱਤਰ ਪਿਆਰਾ ਆਪਣੇ ਪਸੰਦੀਦੇ ਘੋੜੇ ਤੋਂ ਕ੍ਰੋਸ ਕਰਾਉਣੀ ਚਾਹੁੰਦਾ ਤਾਂ ਉਹਦੇ ਨਾਲ ਗੱਲ ਕਰ ਲਿਓ। ਨੀਲੀ ਚੰਬੀ ਘੋੜੀ ਆ ਜਿਹੜੀ, ਇਹਦੀ ਹਾਈਟ ਆ ਦੋਸਤੋ ਇਕਾਹਠ ਇੰਚ, ਇਹਦਾ ਮੁੱਲ ਕਰਦੇ ਨੇ ਦੋ ਲੱਖ ਸੱਤਰ ਹਜ਼ਾਰ ਰੁਪਈਆ ਤੇ ਅਠਾਹਠ ਇੰਚ ਹਾਈਟ ਦੇ ਘੋੜੇ ਤੋਂ ਇਹ ਗੱਭਣ ਆ ਛੇ ਮਹੀਨਿਆਂ ਦੀ। ਪੰਜ ਤਿੰਨਾਂ ਘੋੜੀਆਂ ਚੋਂ ਜਿਹੜੀ ਵੀ ਫਿੱਟ ਰਹਿੰਦੀ ਆ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਜੇ ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਤੁਸੀਂ ਉਹ ਵੀ ਗੱਲਬਾਤ ਕਰ ਸਕਦੇ ਹੋ। ਬਾਈ ਦਾ ਪਿੰਡ ਆ ਜਿਹੜਾ ਹਰੀਏ ਵਾਲਾ, ਜ਼ਿਲ੍ਹਾ ਫਰੀਦਕੋਟ ਪੈਂਦਾ ਬਾਈ ਨੂੰ। ਹੋਰ ਜਾਣਕਾਰੀ ਲਈ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਦੋਸਤੋ, ਤੇ ਆਪਣਾ ਨੰਬਰ ਵੀ ਵੀਡੀਓ ਦੇ ਵਿੱਚ ਚੱਲ ਰਿਹਾ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਹੀ ਸੇਲ ਕਰਵਾਉਣਾ ਚਾਹੁੰਦਾ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ। ਤੁਸੀਂ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।